ਚੰਡੀਗੜ੍ਹ ਦੇ ਕਾਂਗਰਸ ਭਵਨ ਵਿੱਚ ਇਹ ਨੇ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਤੇ ਬਹੁਜਨ ਸਮਾਜ ਪਾਰਟੀ ਦੇ ਵਰਕਰ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ, ਸਾਬਕਾ ਕੇਂਦਰੀ ਮੰਤਰੀ ਮਨੀਸ਼ ਤਿਵਾੜੀ ਤੇ ਸੀਨੀਅਰ ਕਾਂਗਰਸ ਲੀਡਰ ਜਗਮੀਤ ਬਰਾੜ ਦੀ ਮੌਜੂਦਗੀ 'ਚ ਇਹਨਾਂ ਪਾਰਟੀਆਂ ਦੇ ਵਰਕਰ ਕਾਂਗਰਸ 'ਚ ਸ਼ਾਮਿਲ ਹੋ ਗਏ। ਕੱਲ੍ਹ ਚੰਡੀਗੜ੍ਹ 'ਚ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ। ਉਸ ਤੋਂ ਠੀਕ ਇੱਕ ਦਿਨ ਬਾਅਦ ਕੈਪਟਨ ਨੇ ਸੰਗਰੂਰ ਤੋਂ ਆਪ ਦੇ 21 ਵਰਕਰਾਂ ਨੂੰ ਕਾਂਗਰਸ 'ਚ ਸ਼ਾਮਿਲ ਕਰਵਾ ਲਿਆ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਐਸਜੀਪੀਸੀ ਮੈਂਬਰ ਇੰਦਰ ਮੋਹਨ ਸਿੰਘ ਸਮੇਤ 31 ਅਕਾਲੀ ਵਰਕਰ ਕਾਂਗਰਸ 'ਚ ਸ਼ਾਮਿਲ ਹੋ ਗਏ। ਤਲਵੰਡੀ ਸਾਬੋ ਦੇ BSP ਸਰਕਲ ਇੰਚਾਰਜ ਸਮੇਤ 27 ਲੋਕ ਕਾਂਗਰਸ ਪਾਰਟੀ 'ਚ ਸ਼ਾਮਿਲ ਕਰਵਾਏ ਗਏ। ਇਸ ਮੌਕੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਆਮ ਆਦਮੀ ਪਾਰਟੀ ਤੇ ਹਮਲਾ ਕੀਤਾ।
ਅਕਾਲੀ ਦਲ ਔਰ ਬੀਜੇਪੀ ਗਵਰਨਮੈਂਟ ਤਾਂ ਗਈ ਜ਼ੀਰੋ। ਆਫਟਰ ਬਰਗਾੜੀ ਇਹਨਾਂ ਦਾ ਤਾਂ ਬਿਲਕੁਲ ਹੀ ਭੋਗ ਪੈ ਗਿਆ। Let us be clear about it. Today people are fed up. ਇਹਨਾਂ ਦਾ ਕੁਝ ਵੀ ਲੋਕਾਂ ਦਾ ਇਹਨਾਂ ਦੇ ਰੋਲ ਨਹੀਂ ਰਿਹਾ ਪੰਜਾਬ 'ਚ। ਹੁਣ 2-4 ਮਹੀਨੇ, 6 ਮਹੀਨੇ ਜਿੰਨੇ ਟੱਪਣੇ ਨੇ ਟੱਪਣ ਦੇਣ, ਬਸ ਇਸ ਤੋਂ ਬਾਅਦ ਇਹਨਾਂ ਦਾ ਭੋਗ ਹੈ ਖਤਮ। ਜਿੱਥੇ ਤਾਈਂ ਆਮ ਆਦਮੀ ਹੈ, it is a new phenomena. We don't know ਕਿ ਕਿੱਥੇ ਕਿੱਥੇ ਕਿੰਨੇ ਬੰਦੇ ਹੈ, ਕੀ ਨਹੀਂ ਹੈ, because ਕੋਈ ਆਰਗੇਨਾਈਜੇਸ਼ਨ ਸੈਟਅਪ ਤਾਂ ਇਹਨਾਂ ਦਾ ਹੈ ਨਹੀਂ। ਇੱਕ ਭਾਵਕਤਾ ਉਹਨਾਂ ਦੇ ਵਿੱਚ, ਉਹ ਭਾਵਕਤਾ ਕਿ ਅਸੀਂ ਇਹਨਾਂ ਨੂੰ ਵੀ ਦੇਖ ਲਿਆ, ਉਹਨਾਂ ਨੂੰ ਵੀ ਦੇਖ ਲਿਆ, ਫਲਾਣੇ ਨੂੰ ਵੀ ਦੇਖ ਲਿਆ, ਹੁਣ ਇੱਕ ਨਵੀਂ ਪਾਰਟੀ ਆਪਾਂ ਦੇਖ ਲਈਏ। ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ if you look back, ਔਰ ਮੈਂ ਹੁਣ ਉਹ ਆਂਕੜੇ ਮੇਰੇ ਕੋਲ ਆ ਰਹੇ ਨੇ ਇੱਕ ਦੋ ਦਿਨਾਂ 'ਚ ਕਿ ਦਿੱਲੀ ਦੇ ਵਿੱਚ performance, it has been totally pathetic, zero.